ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰ ਕੌਰ, ਉਹਨਾਂ ਨੇ ਇੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹਨਾਂ ਨੇ ਇਹ ਵੀ ਆਖਿਆ ਸੀ, ਤੁਸੀਂ ਸਾਡੇ ਸਰੀਰਾਂ ਨੂੰ ਖਤਮ ਕਰ ਸਕਦੇ ਹੋ ਪਰ ਸਿੱਖੀ ਸੋਚ ਨੂੰ ਖਤਮ ਨਹੀਂ ਕਰ ਸਕਦੇ। ਇਹ ਕੌਮ ਸ਼ਹੀਦਾਂ ਦੀ ਵਾਰਸ ਕੌਮ ਆ। ਅੱਜ ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਆ। ਅੱਜ ਲੋੜ ਆ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਵਿਚਰੀਏ। ਪੰਥ ਚੜ੍ਹਦੀ ਕਲਾ 'ਚ ਆ, ਗੁਰੂ ਪਾਤਸ਼ਾਹ ਦੇ ਆਸ਼ੇ ਮੁਤਾਬਕ ਚੱਲੀਏ, ਸਾਂਝੇ ਪਰਿਵਾਰ ਵਾਂਗ ਚੱਲੀਏ। ਵੈਸੇ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਕਿਸੇ ਨਾਲ ਤੁਲਨਾ ਨਹੀਂ ਹੁੰਦੀ, ਪਰ ਜੇ ਆਮ ਜੇ ਬੰਦੇ ਉਹਨਾਂ ਦਾ ਕੋਈ ਜਨਮ ਦਿਨ ਆ ਜਾਂ ਕੋਈ ਹੋਰ ਦਿਨ ਵਾ, ਉਦੋਂ ਤੇ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਆ, ਤੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਜਿਹਨੇ ਇਹ ਦੁਨੀਆ ਦੀ ਤਕਦੀਰ ਬਦਲੀ, ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਭਾ ਤੇ ਉਹਨਾਂ ਨੂੰ ਸਜਦਾ ਕਰਦਿਆਂ ਕੋਈ ਵੀ ਸਰਕਾਰ ਹੋਵੇ, ਘੱਟੋ ਘੱਟ ਪੰਜਾਬ ਦੇ ਵਿੱਚ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਆ ਕਿ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਹੋਣ ਤੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਸ਼ਰਾਬਬੰਦੀ ਚਾਹੀਦੀ। ਸ਼ਰਾਬ ਦੇ ਠੇਕੇ, ਸਿਗਰਟ, ਬੀੜੀ, ਤੰਬਾਕੂ ਦੀਆਂ ਦੁਕਾਨਾਂ ਇਹ ਬੰਦ ਚਾਹੀਦੀਆਂ ਵਾ। ਪੰਥ ਮਨਾ ਰਿਹਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਸਰਕਾਰਾਂ ਜੋ ਮਰਜ਼ੀ ਕਰੀ ਜਾਣ, ਪੰਥ ਸ਼ਹਾਦਤ ਦਿਹਾੜੇ ਮਨਾਊਗਾ ਤੇ ਮਨਾ ਰਿਹਾ।